ਸੱਚਖੰਡ ਸ਼ੀਰ ਦਰਬਾਰ ਸਾਹਿਬ ਜਿੱਥੇ ਕਿ ਲੱਖਾਂ ਦੀ ਗਿਣਤੀ 'ਚ ਸ਼ਰਧਾਲੂ ਨਤਮਸਤਕ ਹੋਣ ਵਾਸਤੇ ਪਹੁੰਚਦੇ ਨੇ ਗੁਰੂ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਨੇ ਲੇਕਿਨ ਕਈ ਇਸ ਤਰ੍ਹਾਂ ਦੀਆਂ ਹਿਸਟਰੀਜ਼ ਨੇ ਜੋ ਸ਼ਰਧਾਲੂਆਂ ਨੂੰ ਨਹੀਂ ਪਤਾ ਲੱਗ ਪੰਦੀਆਂ ਜੇਕਰ ਗੱਲ ਕੀਤੀ ਜਾਵੇ ਸੱਚਖੰਡ ਸ਼ੀਰ ਦਰਬਾਰ ਸਾਹਿਬ ਦੀ ਤਾਂ ਜਦੋਂ ਸਭ ਤੋਂ ਪਹਿਲਾਂ ਇਸ ਜਗ੍ਹਾ ਦੇ ਉੱਤੇ ਬਿਜਲੀ ਪਹੁੰਚੀ ਸੀ ਉਸ ਵੇਲੇ ਚਾਰ ਦੇ ਕਰੀਬ ਉਹ ਪੋਲ ਜਿਹੜੇ ਸੀਗੇ ਉਹ ਸੱਚਕਣਸ਼ੀ ਦਰਬਾਰ ਸਾਹਿਬ ਦੇ ਅੰਦਰ ਲਗਾਏ ਗਏ ਸਨ ਜਿਸ ਨਾਲ ਸੱਚਕਣਸ਼ੀ ਦਰਬਾਰ ਸਾਹਿਬ ਦੇ ਅੰਦਰ ਤੱਕ ਜਿਹੜੀ ਬਿਜਲੀ ਜਿਹੜੀ ਸੀਗੀ ਉਹ ਪੁੱਜਦਾ ਜਿਹੜੀ ਸੀਗੀ ਉਹ ਕੀਤੀ ਗਈ ਸੀ ਹਾਲਾਂਕਿ ਕਈ ਵਾਰ ਇਹ ਵੀ ਜਿਹੜੀ ਹੈ ਲੋਕਾਂ ਵੱਲੋਂ ਧਾਰਨਾਵਾਂ ਬਣੀਆਂ ਨੇ ਕਿ ਤਾਰਾਂ ਵਾਲੇ ਪੁੱਲ ਤੋਂ ਲੈ ਕੇ ਇੱਥੇ ਤੱਕ ਬਹੁਤ ਸਾਰੇ ਜਿਹੜੇ ਨੇ ਉਹ ਜਿਹੜੇ ਪੋਲ ਜਿਹੜੇ ਸੀਗੇ ਉਹ ਲਗਾਏ ਗਏ ਸੀ ਲੇਕਿਨ ਜਿੱਦਾਂ ਜਿੱਦਾਂ ਲੋਕਾਂ ਦਾ ਸੇਵਾ ਜਿਹੜਾ ਸੀਗਾ ਇੱਥੇ ਵੱਧਦਾ ਗਿਆ ਉਹ ਪੋਲ ਜਿਹੜੇ ਸੀਗੇ ਉਹ ਹਟਾ ਦਿੱਤੇ ਗਏ ਲੇਕਿਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਯਾਦਗਾਰ ਦੇ ਤੌਰ ਤੇ ਅਤੇ ਪੁਰਾਤਨ ਨੂੰ ਵਿਰਸੇ ਨੂੰ ਜੋੜਦਾ ਹੋਇਆ ਇੱਕ ਪੋਲ ਜਿਹੜਾ ਵਾ ਅੱਜ ਵੀ ਜਿਹੜਾ ਹੈ ਉਹ ਸਥਾਪਿਤ ਰੱਖਿਆ ਹੋਇਆ ਹੈ ਤੇ ਜਿਸ ਨੂੰ ਲੈ ਕੇ ਲੋਕਾਂ ਦੇ ਵਿੱਚ ਕਾਫੀ ਉਤਸ਼ਾਹ ਵੇਖਣ ਨੂੰ ਜਿਹੜਾ ਹੈ ਉਹ ਮਿਲਦਾ ਹੈ ਲੇਕਿਨ ਜੇਕਰ ਗੱਲ ਕੀਤੀ ਜਾਵੇ ਤਾਂ ਸ਼੍ਰੋਮਣੀ ਕਮੇਟੀ ਦੀ ਤਾਂ ਸ਼੍ਰੋਮਣੀ ਕਮੇਟੀ ਅਕਸਰ ਹੀ ਬਹੁਤ ਸ਼ਲਾਘਾਜਨਕ ਕਦਮ ਦੇ ਤਾਹੀ ਉਸ ਨੂੰ ਸੰਭਾਲਣ ਦੀ ਕੋਸ਼ਿਸ਼ ਜਿਹੜੀ ਹੈ ਉਹ ਜ਼ਰੂਰ ਕਰਦੀ ਹੋਈ ਵੀ ਨਜ਼ਰ ਆਉਂਦੀ ਹੈ ਲੇਕਿਨ ਇਹ ਪੋਲ ਉਸ ਸਮੇਂ ਦਾ ਦੱਸਿਆ ਜਾ ਰਿਹਾ ਹੈ ਜਿਸ ਵੇਲੇ ਗੁਰੂ ਮਹਾਰਾਜ ਦੇ ਸਮੇਂ ਦੀ ਜਿਹੜੀ ਹੈ ਉਹ ਦੀ ਗੱਲ ਜਿਹੜੀ ਹੈ ਉਹ ਦੱਸੀ ਜਾ ਰਹੀ ਹੈ ਲੇਕਿਨ ਕਿਤਨਾ ਕਿਤੇ ਜੋ ਹਿਸਟਰੀ ਦੱਸਦੀ ਹੈ ਕਿ ਇਹ ਪੋਲ ਉਸ ਵੇਲੇ ਲਗਾਇਆ ਗਿਆ ਸੀ ਜਦੋਂ ਪਹਿਲੀ ਵਾਰ ਬਿਜਲੀ ਜਿਹੜੀ ਸੀਗੀ ਉਹ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਪੁੱਛਦਾ ਜਿਹੜੀ ਸੀਗੀ ਉਹ ਕਿਤੇ ਗਈ ਸੀ ਉਹ ਪ੍ਰਕਰਮਾਂ ਦੇ ਚਾਰੇ ਪਾਸੇ ਜਿਹੜੇ ਸੀਗੇ ਪੋਲ ਜਿਹੜੇ ਸੀਗੇ ਉਹ ਲਗਾਏ ਗਿਆ ਸਰ ਅਤੇ ਇੱਕ ਪੋਲ ਜਿਹੜਾ ਸੀਗਾ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਦੇ ਜੋ ਪੋਲ ਹੈ ਉਸ ਜਗ੍ਹਾ ਤੇ ਜਿਹੜਾ ਸੀਗਾ ਲਗਾਇਆ ਗਿਆ ਸੀ ਤਾਂ ਜੋ ਕਿ ਬਿਜਲੀ ਜਿਹੜੀ ਆ ਉੱਥੇ ਪਹੁੰਚ ਸਕੇ ਜੋ ਸਾਡੇ 파ਠੀ ਸਿੰਘ ਨੇ ਉਹ ਚੰਗੀ ਤਰ੍ਹਾਂ ਨਾਲ ਤਾਂ ਸ਼ਿਲੀ ਗੁਰੂ ਗਰੰਥ ਸਾਹਿਬ ਨੂੰ ਜਿਹੜਾ ਹੈ ਚੰਗੀ ਤਰ੍ਹਾਂ ਰੀਡ ਜਿਹੜਾ ਹੈ ਉਹ ਕਰ ਸਕਣ ਲੇਕਿਨ ਇਸ ਬੋਲ ਦੀ ਗੱਲ ਕਿਤੇ ਜਾਵੇ ਤੇ ਬਹੁਤ ਪੁਰਾਤਨ ਪੋਲ ਜਿਹੜਾ ਹੈ ਉਹ ਦੱਸਿਆ ਜਾ ਰਿਹਾ ਹੈ ਔਰ ਅੰਗਰੇਜ਼ਾਂ ਦੇ ਵੱਲੇ ਦਾ ਸਮਾਜ ਜਿਹੜਾ ਹੈ ਉਹ ਦੱਸਿਆ ਜਾ ਰਿਹਾ ਲੇਕਿਨ ਕਿਤਨਾ ਕਿਤੇ ਸ਼ਰੋਮਣੀ ਕਮੇਟੀ ਜ਼ਰੂਰ ਅਤੇ ਨਾਲ-ਨਾਲ ਤੇ ਜਿਹੜੇ ਸਮਾਜ ਸੇਵੀ ਸੰਸਥਾਵਾਂ ਨੇ ਜਾਂ ਸ਼ਰੋਮਣੀ ਕਮੇਟੀ ਦੇ ਅਧਿਕਾਰ ਹੇਠ ਆਉਂਦੀਆਂ ਸੰਸਥਾਵਾਂ ਨੇ ਉਹਨਾਂ ਵੱਲੋਂ ਇਸ ਪੋਲ ਦੀ ਬੜੀ ਬਿਹਤਰੀਨ ਤਰੀਕੇ ਦੇ ਨਾਲ ਜਿਹੜੀ ਹੈ ਉਹ ਸਾਫ਼ ਸੰਭਾਲ ਜਿਹੜੀ ਆ ਉਹ ਕੀਤੀ ਜਾ ਰਹੀ ਹੈ ਲੇਕਿਨ ਕਿਤਨਾ ਕਿਤੇ ਜਦੋਂ ਵੀ ਸ਼ਰਧਾਲੂ ਇੱਥੇ ਪਹੁੰਚਦੇ ਨੇ ਸ਼ਾਇਦ ਉਹਨਾਂ ਨੂੰ ਇਸ ਹਿਸਟਰੀ ਬਾਰੇ ਨਹੀਂ ਪਤਾ ਇਸੇ ਕਰਕੇ ਹੀ ਅਸੀਂ ਲੋਕਾਂ ਨੂੰ ਇਹ ਦੱਸਣਾ ਚਾਹੁੰਦੇ ਆ ਕਿ ਇਸ ਤਰ੍ਹਾਂ ਦੀਆਂ ਵੀ ਜਿਹੜੀਆਂ ਹਿਸਟਰੀਜ਼ ਨੇ ਉਹ ਜ਼ਰੂਰ ਕਿਤਨਾ ਕਿਤੇ ਲੋਕਾਂ ਨੂੰ ਪ੍ਰਭਾਵਿਤ ਕਰਦੀਆਂ ਹੋਈਆਂ ਅਨਜ਼ਰ ਆਉਂਦੀਆਂ ਨੇ ਲੇਕਿਨ ਔਰ ਵੇਖਣ ਤੋਂ ਬਾਅਦ ਜਿਸ ਤਰ੍ਹਾਂ ਪੋਲ ਜੋ ਹੈ ਲੱਗਾ ਹੈ ਤੁਸੀਂ ਜੇਕਰ ਟੀਵੀ ਸਕਰੀਨ ਤੇ ਵੇਖ ਸਕੋ ਤਾਂ ਤੁਹਾਨੂੰ ਦਿਖਾ ਸਕਦੇ ਕਿ ਪੋਲ ਜਿਹੜਾ ਹੈ ਉਹਦੇ ਉੱਤੇ ਬਕਾਇਦਾ ਰੋ ਤੇ ਜਿਸ ਦਾ ਲਾਈਟ ਉਹ ਲਾਈਟ ਦਾ ਜਿਹੜਾ ਪ੍ਰਵੀਜ਼ਨ ਜਿਹੜਾ ਸੀ ਉਹ ਰੱਖਿਆ ਗਿਆ ਸੀ ਤਾਂ ਜੋ ਕਿ ਸੱਚਖੰਡੀ ਦਰਬਾਰ ਸਾਹਿਬ ਮੁਤਮਸਕ ਹੋਂ ਨੂੰ ਆਉਣ ਵਾਲੀਆਂ ਸੰਗਤਾਂ ਨੂੰ ਹਨੇਰੇ ਦਾ ਜਿਹੜਾ ਹੈ ਸਾਹਮਣਾ ਨਾ ਕਰਨਾ ਪਵੇ ਲੇਕਿਨ ਹੁਣ ਵੀ ਉਹ ਪੋਲ ਜਿਹੜਾ ਹੈ ਸ਼ਹੀਦ ਬਾਬਾ ਦੀਪ ਸਿੰਘ ਅਮਰ ਅਨੋਕੇ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਸਥਾਨ ਦੇ ਨਜ਼ਦੀਕ ਜਿਹੜਾ ਹੈ ਉਹ ਦੱਸਿਆ ਲਗਾਇਆ ਗਿਆ ਹੈ ਤਾਂ ਜੋ ਕਿ ਸ਼ਰਧਾਲੂ ਉਸ ਨੂੰ ਵੇਖ ਕੇ ਆਪਣੇ ਆਪ ਨੂੰ ਇੱਕ ਵੜ ਭਾਗਾ ਜਿਹੜਾ ਹੈ ਉਹ ਸਮਝ ਸਕਣ